ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ ਲਗਭਗ 10-12 ਦਿਨ ਤੋਂ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਆ ਕਿ ਸਾਡੀ ਕਣਕ 15 ਦਿਨ ਦੀ ਹੋ ਗਈ ਹੈ, ਅਸੀਂ ਪਾਣੀ ਲਾਉਣਾ ਹੈ, ਪਹਿਲਾਂ ਖਾਦ ਪਾਈਏ ਕਿ ਪਾਣੀ ਲਾ ਕੇ ਖਾਦ ਪਾਈਏ? ਕੁਛ ਘਰੇਲੂ ਮਜਬੂਰੀਆਂ ਕਾਰਨ ਵੀਡੀਓ ਨਹੀਂ ਪਾ ਸਕੇ। ਸੋ ਕਿਸਾਨ ਦੋਸਤੋ, ਅੱਜ ਜਿਸ ਕਣਕ ਦੇ ਖੇਤ ਵਿੱਚ ਮੈਂ ਖਲੋਤਾ ਹਾਂ, ਇਹ ਖੇਤ 16 ਦਿਨ ਦਾ ਹੈ। 16 ਦਿਨ ਦੀ ਇਹ ਕਣਕ ਹੈ ਤੇ ਕੋਈ 34 ਤੋਂ 35 ਕਿਲੋ ਬੀ ਕਿਰਿਆ ਹੈ ਤੇ ਵਾਹਣ ਵਾਲੀ ਕਣਕ ਹੈ। ਝੋਨੇ ਤੋਂ ਬਾਅਦ ਚ ਇੱਥੇ ਹਾਈਬ੍ਰਿਡ ਝੋਨਾ ਸਾਵਾ 7301 ਸੀ ਜਾਂ 757501 ਸੀ, ਉਹ ਵੱਢ ਕੇ ਤੇ ਵਾਹਣ ਭਰਤੇ ਸੀ। ਵਾਹਣ ਵਾਲੀ ਕਣਕ ਹੈ, ਪੋਰਾ ਕੀਤਾ ਹੈ। ਮੈਂ ਕੈਮਰਾਮੈਨ ਸਾਹਿਬ ਤੁਸੀਂ ਵਿਖਾ ਲਿਓ ਵੀ ਇਹ ਥੋੜ੍ਹੀ ਥੋੜ੍ਹੀ ਕਣਕ ਜਿਸ ਤਰ੍ਹਾਂ ਕਈ ਥਾਵਾਂ ਤੋਂ ਲੱਗਦਾ ਵੀ ਸਪੇਸੀ ਹੈ, ਪਰ ਇਹ ਐਂਡ ਤੱਕ ਜਾਂਦਿਆਂ ਫਸ ਜਾਣੀ ਹੈ। ਤੇ ਵਾਹਣ ਵਾਲੀ ਕਣਕ ਹੋਣ ਕਰਕੇ ਇਹਦੇ ਵਿੱਚ ਕੋਈ ਹੁਣ ਤੱਕ ਬਹੁਤੇ ਨਦੀਨ ਵੀ ਨਹੀਂ ਜੰਮੇ। ਥੋੜ੍ਹਾ ਕਿਤੇ ਕਿਤੇ ਸੂਈਆਂ ਨਦੀਨ ਦੀਆਂ ਮੈਨੂੰ ਅੱਜ, ਕੱਲ੍ਹ ਮੈਂ ਆਇਆ ਸੀ, ਨਿਕਲੀਆਂ ਨਜ਼ਰ ਆ ਰਹੀਆਂ, ਉਗ ਰਿਹਾ ਨਦੀਨ, ਪਰ ਨਦੀਨ ਵੀ ਬਹੁਤ ਜ਼ਿਆਦਾ ਨਹੀਂ ਉੱਗਿਆ। ਹੁਣ ਕਿਸਾਨ ਭਰਾਵਾਂ ਦਾ ਸਵਾਲ ਸੀ ਵੀ ਅਸੀਂ ਪਾਣੀ ਦੇਣਾ ਹੈ 22 ਦਿਨ ਲਾਗੇ ਜਾਂ 24 ਦਿਨ ਲਾਗੇ, 20 ਦਿਨ ਤੋਂ ਬਾਅਦ ਚ ਖੇਤ ਦੀ ਨਮੀ ਦੇ ਹਿਸਾਬ ਨਾਲ ਲੋਕ ਪੈਲੀ ਰੇਤਲੀ ਆ, ਚੀਕਣੀ ਆ, ਬੀਜਣ ਵੇਲੇ ਵੱਤਰ ਖੁਸ਼ਕ ਸੀ ਕਿ ਵੱਤਰ ਪੂਰਾ ਸੀ, ਉਹਦੇ ਹਿਸਾਬ ਨਾਲ ਜ਼ਿਮੀਂਦਾਰ ਭਰਾ 20 ਦਿਨ ਤੋਂ ਲੈ ਕੇ 28, 27 ਦਿਨ ਤੱਕ, 30 ਦਿਨ ਤੱਕ ਵੀ ਕਈ ਭਰਾ ਆਪਣੀ ਮਿੱਟੀ ਦੇ ਹਿਸਾਬ ਨਾਲ, ਖੇਤ ਦੇ ਹਿਸਾਬ ਨਾਲ ਪਾਣੀ ਲਾਉਂਦੇ ਆ ਵੀ ਆਪਾਂ ਖਾਦ ਪਹਿਲਾਂ ਪਾਈਏ ਕਿ ਖਾਦ ਬਾਅਦ ਚ ਪਾਈਏ, ਤੇ ਖਾਦ ਦੇ ਨਾਲ ਕੁਛ ਪਾਈਏ ਕਿ ਖਾਦ ਕੱਲੀ ਪਾਈਏ। ਸੋ ਕਿਸਾਨ ਭਰਾਓ, ਦੇਖੋ, ਜਿਸ ਖੇਤ ਦੇ ਵਿੱਚ ਮੈਂ ਖੜ੍ਹਾ ਹਾਂ, ਇਹਨੂੰ ਅਸੀਂ 19 ਕੁ ਦਿਨ ਦੇ ਲਾਗੇ ਬੰਨੇ, ਯਾਨੀ ਕਿ ਅੱਜ ਤੋਂ 4 ਕੁ ਦਿਨ ਨੂੰ 30 ਕਿਲੋ ਯੂਰੀਆ ਦੇ ਨਾਲ 3 kilo sulphur powder form WDG formulation ਚ ਆਉਂਦਾ ਹੈ ਉਹ, ਤੇ ਇੱਕ ਅਮੀਨੋ ਐਸਿਡ ਬੇਸ ਪ੍ਰੋਡਕਟ ਹੈ ਜੀਓਕਸੋਲ, ਸੌਰੀ, ਸਮਰਾਟ ਪਲੱਸ ਜਾਂ ਜੀਓਕਸੋਲ, ਕਾਰਬਨ ਬੇਸ ਪ੍ਰੋਡਕਟ ਹੈ, ਆਰਗੈਨਿਕ ਮੈਨਿਊਰ ਕਹਿ ਦਿੰਦੇ ਆ। ਉਹ ਦੋਵਾਂ ਦਾ ਰਲਾ ਕੇ ਅਸੀਂ ਇਹਨੂੰ ਭਰਨ ਤੋਂ 4-5 ਦਿਨ ਪਹਿਲਾਂ ਹੀ ਛੱਟਾ ਮਾਰ ਦਾਂਗੇ। ਯੂਰੀਆ ਅਸੀਂ 30 ਕਿਲੋ ਹੀ ਪਾਵਾਂਗੇ। ਹੁਣ ਜਿਸ ਤਰ੍ਹਾਂ ਕਈਆਂ ਏਰੀਆਂ ਦੇ ਵਿੱਚ ਕਣਕਾਂ ਨੂੰ ਪਾਣੀ ਲੱਗ ਗਏ ਹੈ, ਕਿਸਾਨ ਭਰਾਵਾਂ ਨੇ ਕਣਕਾਂ ਕਈਆਂ ਨੇ 20 ਤਰੀਕ ਤੋਂ, 23 ਤੋਂ, 24 ਤੋਂ ਬੀਜਣੀਆਂ ਸ਼ੁਰੂ ਕਰਤੀਆਂ ਸੀ। ਉਹਨਾਂ ਦੀਆਂ ਤੇ ਕਣਕਾਂ ਜਿਹੜੀਆਂ ਬਹੁਤ ਗੇਤੀਆਂ, ਉਹ ਮੈਂ ਵਿੱਚ ਇੱਕ ਫੋਟੋ ਚਲਾਊਂਗਾ। ਭਰਨ ਤੋਂ ਬਾਅਦ ਚ ਥੋੜ੍ਹੀ ਰੇਤਲੀ ਪੈਲੀ ਸੀ ਤੇ ਫਿਰ ਦੁਬਾਰੇ ਵੱਤਰ ਆਉਣੀ ਸ਼ੁਰੂ ਹੋ ਗਈ ਹੈ। ਕਣਕ ਉਹ ਲਗਭਗ 27-28 ਦਿਨ ਦੀ ਹੋ ਗਈ ਹੈ। ਵੀ ਅਸੀਂ ਉਹਨੂੰ ਕੀ ਪਾਈਏ? ਦੇਖੋ, ਜਾਂ ਕਣਕ ਭਰਨ ਤੋਂ 4-5 ਦਿਨ ਪਹਿਲਾਂ 30 ਕਿਲੋ ਯੂਰੀਆ ਦੇ ਨਾਲ ਤੁਸੀਂ 3 kilo powder farm sulphur, نال ایہدے سمراٹ پلس amino acid base product اے یا آرگینک مینیور جیوکسول، دوویں چیزاں رلا کے تسیں ارلی سٹیج دے وچ پا سکدے جے۔ ہن کجھ کسان بھراواں دا بہت زیادہ بھروسہ بنیا، mycorrhiza بیس پروڈکٹ آؤندے نیں، اک فنگس ہوندی اے، اوہدے بیس پروڈکٹ آؤندے جے۔ mycorrhiza تقریباً مارکیٹ دے وچ ہریک دکاندار کول، ہریک کمپنی کول ہیگا، اوہ وی کسان بھرا پاؤندے آ۔ دیکھو، اوہنوں جے تسیں پاؤنا اے، اوہ تھوڑا نمی منگدا پروڈکٹ ارلی سٹیج دے وچ، اوہنوں تسیں پانی لگے توں بعد چ ای پایو۔ تے یوریا کوشش کریو وی 30-35 کلو، 45 کلو وی پہلی کھاد نہ پایو، 10 توں 15 کلو یوریا تسیں اپنی بچا لیو۔ کئی کسان بھرا افکو دیاں سوسائٹیاں نال جڑے آ، افکو دے سیل سینٹراں نال جڑے آ۔ افکو وی اک seaweed base, seaweed base product ویچدا ساگاریکا، اوہدے وی نتیجے چنگے آؤندے آ۔ تسیں 30 کلو یوریا دے نال 8 کلو دی ڈوز تے ساگاریکا وی پانی لاؤن توں 5-4 دن پہلاں وی پا سکدے جے تے پانی لاؤن توں 5-6 دن بعد چ ہلکا پیر دبدے دے وچ، کتے کھبھ وی جاوے، 100 پیر لنگھدیاں 20 پیر کھبھ وی جان، کوئی نہیں، اوس وتر دے وچ 30 کلو یوریا دے نال ایہناں چیزاں نوں، یا تسیں، فیر میں اک وار دس دیندا، یا تسیں یوریا دے ਨਾਲ sulphur plus amino acid base product Samrat plus لینا، یا سلفر پلس آرگینک مینیور آؤندا جیوکسول دے ناں تے، اوہ لینا۔ دوویں وی پا سکدے، جس طرح تہاڈی پاکٹ الاؤ کردی آ، خرچہ لگنا اے۔ یا تسیں بھرن توں بعد چ mycorrhiza پا سکدے جے۔ مائیکورائزے دے ਨਾਲ سلفر نہیں پاؤنا۔ جے سلفر پاؤنا فیر mycorrhiza اگلی کھاد چ لے جیو، یا تسیں پہلاں سلفر پا لیو، یا تسیں پہلاں mycorrhiza پا لیو۔ سی ویڈ تسیں دوواں حالاتاں چ ای سیاویڈ پا سکدے جے۔ مطلب پانی توں پہلاں وی کھاد دے نال رلا کے 5-4 دن پہلاں پا دیو، کم بڑا ودھیا، سلو ریلیز دے وچ کنک نوں یوریا وی سلو ملے گا تے سیاویڈ نے تے اپنا کم سوائل دے وچ شروع کر دینا۔ پانی توں بعد چ وی پا سکدے جے۔ پر پایو بھراؤ تد جے تہانوں لگدا وی ساڈے ایہناں کھیتاں دے وچ کنکاں نارمل حالاتاں نالوں کمزور رہندیاں، ساڈا جھاڑ اونا ودھیا نہیں آؤندا جنا ودھیا اسیں سوچدے ہاں، کیونکہ خرچہ وی لگنا اے، 300-350 دا سلفر آؤنا اے، 450 توں 550 دے وچ الگ الگ کمپنیاں دے مائیکورائزے آؤنے آ، 400 توں لے کے 550 تک تہانوں سی ویڈ یا آرگینک مینیور ملنا اے۔ دوویں پاؤ گے، تہاڈا 750 توں لے کے 900 روپیہ کلے دی انویسٹمنٹ ہو جانی اے۔ جے تہاڈے کول 20 کلے کنک آ تے اوہناں کھیتاں دے وچ تسیں انویسٹمنٹ کر کے دیکھ لیو جنہاں کھیتاں دے وچ تہاڈیاں چنگیاں کھیتاں نالوں جھاڑ ਬਰਾਬਰ ਦਾ ਨਹੀਂ ਆਉਂਦਾ। ਵੀ ਅਰਲੀ ਸਟੇਜ ਦੇ ਵਿੱਚ ਇਹ ਚੀਜ਼ਾਂ ਆਪਾਂ ਦੇ ਕੇ ਆਪਣੇ ਖੇਤ ਦੀ ਕਣਕ ਨੂੰ ਜ਼ਿਆਦਾ ਵਧੀਆ, ਜ਼ਿਆਦਾ ਮਜ਼ਬੂਤ, ਜ਼ਿਆਦਾ ਫੁਟਾਰ ਅਰਲੀ ਸਟੇਜ ਦੇ ਵਿੱਚ ਆ ਜੇ ਤੇ ਉਹ ਚੰਗਿਆਂ ਖੇਤਾਂ ਦੇ ਬਰਾਬਰ ਭਲਾ ਸਾਡਾ ਉਹ ਖੇਤ 750 ਤੋਂ 1000 ਰੁਪਏ ਦੀ ਇਨਵੈਸਟਮੈਂਟ ਤੇ ਬਰਾਬਰ ਆਉਂਦਾ ਝਾੜ ਵੇਲੇ, ਉਹਹ ਤੇ 6 ਮਹੀਨੇ ਲੱਗਣੇ ਆ। ਵੇਖੋ ਵੇਖੀ ਧੜਾ ਧੜ ਸਾਰਿਆਂ ਖੇਤਾਂ 'ਚ ਨਾ ਪਾਇਓ। ਜਿੱਥੇ ਤੁਹਾਡੀਆਂ ਕਣਕਾਂ ਨਾਰਮਲ ਹਾਲਾਤਾਂ ਦੇ ਵਿੱਚ ਚੰਗੀਆਂ ਰਹਿੰਦੀਆਂ, ਚੰਗੀਆਂ ਨਿਕਲਦੀਆਂ, ਉੱਥੇ ਤੁਸੀਂ ਜ਼ਿਆਦਾ ਵੱਡੀ ਇਨਵੈਸਟਮੈਂਟ ਕਰਨ ਦੀ ਤੁਹਾਨੂੰ ਲੋੜ ਨਹੀਂ ਆ। ਸਲਫਰ, ਕਈ ਭਰਾ ਕਹਿੰਦੇ ਆ ਵੀ ਹੋ ਸਕਦਾ ਸਾਡੇ ਖੇਤ ਦੇ ਵਿੱਚ ਸਲਫਰ ਦੀ ਲੋੜ ਹੋਵੇ, ਹੋ ਸਕਦਾ ਸਾਡੇ ਖੇਤ ਦੀ ਸਲਫਰ ਦੀ ਲੋੜ ਨਾ ਹੋਵੇ। ਇਹ ਤੇ ਪਤਾ ਲੱਗ ਸਕਦਾ ਸੋਇਲ ਟੈਸਟਿੰਗ ਤੋਂ ਬਾਅਦ 'ਚ। ਪਰ ਭਰਾਓ, NPKS ਚੌਥਾ ਮੇਜਰ ਤੱਤ ਆ ਜਿਹੜਾ ਆਪਾਂ ਖੇਤ ਨੂੰ ਦੇ ਸਕਦੇ ਆਂ, ਸੋਇਲ ਨੂੰ ਦੇ ਸਕਦੇ ਆਂ। ਮੰਨ ਲਓ ਤੁਹਾਡੇ ਖੇਤ ਨੂੰ ਸਲਫਰ ਦੀ ਨਹੀਂ ਵੀ ਲੋੜ, ਪਰ ਕਿਸੇ ਵੀ ਕਾਰਨ ਜੇ ਤੁਹਾਡੇ ਖੇਤ ਦਾ pH level up ਗਿਆ ਤੇ ਸਲਫਰ ਖੇਤ ਦੇ ਵਿੱਚ ਪੈਣ ਦੇ ਨਾਲ pH level equal ਸਥਿਤੀ ਦੇ ਵਿੱਚ ਆ ਜਾਂਦਾ ਤੇ ਉਹੀ ਖੇਤ, ਉਹੀ ਪਲਾਂਟਸ, ਉਹੀ ਰੂਟ, ਉਹੀ ਖੁਰਾਕ ਸਲਫਰ ਪੈਣ ਤੋਂ ਬਾਅਦ 'ਚ ਪਲਾਂਟ ਨਿਊਟ੍ਰੀਸ਼ਨ ਅਪਟੇਕ ਵਧਾ ਦਿੰਦਾ, ਫਾਇਦਾ ਹੁੰਦਾ ਹੈ। ਇਹ ਬਿਲਕੁਲ ਨਹੀਂ ਹੁੰਦਾ। ਮੰਨ ਲਓ ਇਹ 3, 3.5 ਕਿੱਲੇ ਦਾ ਪਲਾਟ ਹੈ, ਇਹੋ ਜਿਹੇ ਪਲਾਟ ਦੇ ਵਿੱਚ ਤੁਸੀਂ ਅੱਧੇ ਥਾਂ ਦੇ ਵਿੱਚ ਸਲਫਰ ਤੇ ਸਮਰਾਟ ਪਲੱਸ, ਸਲਫਰ ਤੇ ਜੀਓਕਸੋਲ ਪਾ ਲਓ, ਅੱਧੇ ਥਾਂ ਦੇ ਵਿੱਚ ਤੁਸੀਂ ਛੱਡ ਦਿਓ। ਵਿਦਇਨ 10 ਟੂ 15 ਡੇਜ਼, 10 ਤੋਂ 15 ਦਿਨ ਦੇ ਵਿੱਚ ਵਿੱਚ ਉਹਨਾਂ ਖੇਤਾਂ ਨੇ ਵੱਖਰਾ ਹੋ ਕੇ ਤੁਹਾਨੂੰ ਵਿਖਾ ਦੇਣਾ ਵੀ ਇੱਥੇ ਅਸੀਂ ਪਾਇਆ ਹੈ, ਇੱਥੇ ਫੁਟਾਰ ਵੱਧ ਹੈ, ਰੂਟਸ ਡਿਵੈਲਪਮੈਂਟ ਜ਼ਿਆਦੀ ਹੈ, ਤਣੇ ਦੀ ਮੋਟਾਈ ਜ਼ਿਆਦੀ ਹੈ, ਲੀਫ ਦੀ ਚੌੜਾਈ ਜ਼ਿਆਦੀ ਹੈ। 15 ਦਿਨ ਦੀ ਗੱਲ ਕਰ ਰਿਹਾ, 15 ਦਿਨਾਂ ਦੇ ਵਿੱਚ ਦੋਵਾਂ ਖੇਤਾਂ ਦਾ ਤੁਸੀਂ ਅਲੱਗ-ਅਲੱਗ ਐਨਾਲਿਸਿਸ ਆਪ ਕਰ ਲਿਓ ਤੇ ਤੁਹਾਨੂੰ ਫਰਕ ਸ਼ਰੇਆਮ ਖੇਤ ਦੇ ਵਿੱਚ ਨਜ਼ਰ ਆ ਜਾਏਗਾ। ਸੋ ਕਿਸਾਨ ਭਰਾਓ, ਖੇਤੀ ਨਾਲ ਸੰਬੰਧਿਤ ਚਾਹੇ ਤੁਸੀਂ ਕਣਕ ਲਾਈ ਹੈ, ਚਾਹੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਵੈਜੀਟੇਬਲ ਲਾਈ ਹੈ, ਚਾਹੇ ਤੁਸੀਂ ਗੰਨਾ ਲਾਇਆ ਹੈ, ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡਾ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ, ਪੰਜਾਬ ਦੇ ਸਰੋਤ ਲੁੱਟੇ ਜਾ ਰਹੇ ਆ, ਪੰਜਾਬ ਦੀ ਸਟੇਟ ਨੂੰ ਹਰ ਪਾਸਿਓਂ ਸੈਂਟਰ ਆਪਣੇ ਤਰੀਕੇ ਨਾਲ ਖਾ ਰਹੀ ਹੈ। ਪਾਰਟੀਆਂ ਜਿਹੜੀਆਂ ਪੁਰਾਣੀਆਂ ਖਾ ਰਹੀਆਂ ਹੈ, ਉਹਨਾਂ ਨੇ ਵੀ ਤੁਹਾਡਾ ਕੋਈ ਚੰਗਾ ਨਹੀਂ ਸਵਾਰਿਆ। ਇਕਜੁੱਟ ਹੋ ਜਾਓ, ਚਾਹੇ ਕਿਸਾਨ ਜਥੇਬੰਦੀਆਂ ਅਲੱਗ-ਅਲੱਗ ਤੁਰੇ ਫਿਰਦੀਆਂ, ਚਾਹੇ ਨੌਜਵਾਨ ਜਥੇਬੰਦੀਆਂ, ਸਰਵਿਸਮੈਨਾਂ ਦੀਆਂ ਐਕਸ ਯੂਨੀਅਨਾਂ ਜਾਂ ਮੌਜੂਦਾ ਸਰਵਿਸਮੈਨਾਂ ਦੇ ਯੂਨੀਅਨਾਂ, ਜਿਹੜੀਆਂ ਸਰਕਾਰ ਦੇ ਧੱਕੇ ਵਿਰੁੱਧ ਸਮੇਂ-ਸਮੇਂ ਸਿਰ ਲੜਦੀਆਂ ਰਹਿੰਦੀਆਂ। ਕਿਸੇ ਵੀ ਵਰਗ ਨਾਲ ਕਿਸੇ ਵੀ ਕੋਈ ਸਰਕਾਰ ਵਾਧਾ ਘਾਟਾ ਕਰਦੀ ਹੈ, ਉਹਦੇ ਵਿਰੁੱਧ ਇਕਜੁੱਟ ਹੋ ਕੇ ਲੜਿਆ ਕਰੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।